ਆਸੇ-ਪਾਸੇ ਤੁਸੀਂ ਜਿੰਨਾ ਮਰਜ਼ੀ ਗਰੀਨਰੀ ਕਰ ਦਿਓ, ਜਿੰਨਾ ਮਰਜ਼ੀ ਵਧੀਆ ਕਰ ਦਿਓ, ਪਰ ਗੰਦਗੀ ਤਾਂ ਗੰਦਗੀ ਹੀ ਨਜ਼ਰ ਆਏਗੀ। ਤੁਸੀਂ ਸਾਹਮਣੇ ਵੀ ਤੁਹਾਨੂੰ ਦਿਖਾ ਦਈਏ, ਪੂਰਾ ਗੰਦਾ ਨਾਲਾ ਬਣਿਆ ਹੋਇਆ। ਆ ਜਿਵੇਂ ਤੁਸੀਂ ਦੇਖ ਸਕਦੇ ਹੋ, ਸਾਹਮਣੇ ਬੁੱਢਾ ਨਾਲਾ ਹੈਗਾ ਤੇ ਲੋਕਲ ਬੰਦੇ ਨਾਲ ਗੱਲ ਕੀਤੀ ਆ, ਉਹ ਕਹਿੰਦੇ ਕਿ ਇਹ ਪਾਣੀ ਤਾਂ ਕਾਲਾ ਹੈ ਕਿਉਂਕਿ ਪਿੱਛੋਂ ਡਾਈਂਗ ਦਾ ਪਾਣੀ ਜਿਹੜਾ ਆਂਦਾ। ਜੇ ਡਾਈਂਗ ਦਾ ਪਾਣੀ ਬੰਦ ਹੋ ਜਾਏਗਾ ਤੇ ਆਪਣੇ ਆਪ ਪਾਣੀ ਸਾਫ਼ ਹੋ ਜਾਏਗਾ। ਪ੍ਰਸ਼ਾਸਨ ਨੂੰ ਇਸ ਵੇਲੇ ਬੜਾ ਧਿਆਨ ਦੇਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਕੰਮ ਜਿਹੜਾ ਚੱਲਦਾ ਪਿਆ, ਜੇ ਲੇਬਰ ਡੇ ਹੈ ਤਾਂ ਹੋ ਸਕਦਾ। ਬਾਕੀ ਪ੍ਰਸ਼ਾਸਨ ਤੋਂ ਅਪੀਲ ਹੈਗੀ ਹੈ ਕਿ ਕੰਮ ਕੰਪਲੀਟ ਕਰਨ ਜਲਦ ਤੋਂ ਜਲਦੀ। ਆ ਤੇ ਕੰਮ ਤਾਂ ਚੱਲਦਾ ਪਿਆ, ਪਰ ਆਹ ਦੇਖੋ ਕਿੰਨਾ ਗੰਦਾ ਪਾਣੀ ਹੈਗਾ। ਆਹ ਤੁਸੀਂ ਦੇਖ ਸਕਦੇ ਹੋ, ਅੱਗੇ ਤੱਕ ਵੀ ਤੁਹਾਨੂੰ ਦਿਖਾਇਆ, ਇਹ ਪੂਰਾ ਪਾਣੀ ਜਿਹੜਾ ਗੰਦਾ ਹੈਗਾ। ਥੋੜਾ ਬਹੁਤਾ ਕੰਮ ਬਾਉਂਡਰੀ ਇਹਨਾਂ ਨੇ ਸਾਈਡ ਤੇ ਕੀਤੀ ਹੈਗੀ ਹੈ। ਆਹ ਤੁਸੀਂ ਦੇਖ ਸਕਦੇ ਹੋ ਗਰਿੱਲਾਂ ਜੀ ਲੱਗੀ ਹੈਗੀਆਂ ਤੇ ਲੋਕੀ ਜਿਹੜਾ ਇੱਥੋਂ ਨਿਕਲਦੇ ਆ। ਇਹ ਸਮਾਰਟ ਸਿਟੀ ਦੇ ਅੰਤਰਗਤ ਕੰਮ ਜਿਹੜਾ ਕੀਤਾ ਤਾਂ ਗਿਆ ਸ਼ੁਰੂ। ਆਹ ਤੁਸੀਂ ਦੇਖ ਸਕਦੇ ਹੋ, ਇਹ ਰੇਲਿੰਗ ਜੀ ਵੀ ਕੀਤੀ ਗਈ ਹੈ। ਆਹ ਸਾਈਡ ਸਾਈਡ ਤੇ ਥੋੜਾ ਵਧੀਆ ਦੇਖਣ ਵਾਸਤੇ, ਤਾਂ ਕਿ ਲੋਕ ਅੰਦਰ ਨਾ ਆਉਣ, ਸੈਰ ਵਾਸਤੇ ਵੀ I think ਜਗ੍ਹਾ ਇਹਨਾਂ ਨੇ ਕੀਤੀ ਹੈ। ਦੇਖੋ ਮਿਸਤਰੀ ਆਪਣਾ ਕੰਮ ਵੀ ਕਰ ਰਹੇ ਆ, ਪਰ ਕਾਲਾ ਪਾਣੀ ਹਲੇ ਵੀ I think ਹੋਰ ਜ਼ਿਆਦਾ ਕਾਲਾ ਲੱਗ ਰਿਹਾ। ਆਹ ਸਾਈਡ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਕੀਤਾ ਹੋਇਆ ਹੈ, ਗਰਿੱਲਾਂ ਜੀ ਲਾਈ ਹੋਈਆਂ। ਆਹ ਤੁਸੀਂ ਦੇਖ ਸਕਦੇ ਹੋ ਲੋਕੀ ਉਧਰੋਂ ਆ ਰਹੇ ਆ। ਸਮਾਰਟ ਸਿਟੀ ਅੰਤਰਗਤ ਕੰਮ ਕੀਤਾ। ਆਹ ਦੇਖੋ, ਇਹ ਸਾਹਮਣੇ ਜਿਹੜਾ ਬੁੱਢਾ ਨਾਲਾ ਹੈਗਾ, ਪਾਣੀ ਬਹੁਤ ਖਰਾਬ ਹੈਗਾ। ਪ੍ਰਸ਼ਾਸਨ ਤੋਂ ਅਪੀਲ ਹੈ ਕਿ ਇਹ ਕੰਪਲੀਟ ਹੋਣਾ ਚਾਹੀਦਾ ਕੰਮ। ਆਹ ਤੁਸੀਂ ਦੇਖ ਸਕਦੇ ਹੋ ਇੱਥੇ ਕੰਮ ਵੀ ਚੱਲ ਰਿਹਾ। ਇਹ ਰੇਤਾ ਬਜਰੀ ਪਈ ਹੋਈ ਹੈ, ਸਾਹਮਣੇ ਟੈਂਕਰ ਵੀ ਹੈਗਾ ਪਾਣੀ ਦਾ। ਸਾਹਮਣੇ ਵੀ ਦੇਖੋ ਤੁਸੀਂ ਕੰਮ ਹੋ ਰਿਹਾ, ਪਰ ਇਹ ਕਾਲਾ ਜਿਹੜਾ ਪਾਣੀ ਹੈ, ਇਹ ਪਾਣੀ ਕਾਲਾ ਹੈਗਾ। ਜਦ ਤੱਕ ਇਹ ਡਾਈਂਗਾਂ ਦਾ ਪਾਣੀ ਬੰਦ ਨਹੀਂ ਹੋਏਗਾ ਤੇ ਇਹ ਜਿਹੜਾ ਪਾਣੀ ਹੈਗਾ ਸਹੀ ਨਹੀਂ ਹੋਏਗਾ। ਤੁਸੀਂ ਦੇਖ ਸਕਦੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਮਾਰ ਦਿਓ, ਪ੍ਰਸ਼ਾਸਨ ਤੱਕ ਗੱਲ ਪਹੁੰਚੇ ਕਿ ਇਸ ਪਾਣੀ ਨੂੰ ਸਾਫ਼ ਹੋਣਾ ਚਾਹੀਦਾ ਹੈ, ਕਿਉਂਕਿ ਲੋਕ ਕਰੋੜਾਂ ਰੁਪਇਆ ਲਗਾਇਆ ਹੈਗਾ ਇੱਥੇ, ਪਰ ਪਾਣੀ ਜਿਹੜਾ ਹਲੇ ਵੀ ਸਾਫ਼ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਸਾਈਡ ਤੇ ਸਮਾਰਟ ਸਿਟੀ ਦੇ ਅੰਦਰ ਕੰਮ ਤਾਂ ਇਹਨਾਂ ਨੇ ਜ਼ਰੂਰ ਕੀਤਾ, ਪਰ ਹੋਰ ਵਧੀਆ ਕੰਮ ਹੋਣਾ ਚਾਹੀਦਾ ਹੈ, ਪਾਣੀ ਸਾਫ਼ ਹੋਣਾ ਚਾਹੀਦਾ। ਮੇਨ ਤਾਂ ਗੱਲ ਇਹ ਹੈ, ਆਸੇ-ਪਾਸੇ ਤੁਸੀਂ ਜਿੰਨਾ ਮਰਜ਼ੀ ਗਰੀਨਰੀ ਕਰ ਦਿਓ, ਜਿੰਨਾ ਮਰਜ਼ੀ ਵਧੀਆ ਕਰ ਦਿਓ, ਪਰ ਗੰਦਗੀ ਤਾਂ ਗੰਦਗੀ ਹੀ ਨਜ਼ਰ ਆਏਗੀ। ਤੁਸੀਂ ਸਾਹਮਣੇ ਵੀ ਤੁਹਾਨੂੰ ਦਿਖਾ ਦਈਏ, ਪੂਰਾ ਗੰਦਾ ਨਾਲਾ ਬਣਿਆ ਹੋਇਆ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿੰਨਾ ਗੰਦਾ ਪਾਣੀ ਹੈ ਬੁੱਢੇ ਨਾਲੇ ਦਾ, ਹਲੇ ਵੀ ਜਿਹੜਾ ਗੰਦਾ ਹੈਗਾ। ਆਹ ਬੁੱਢੇ ਨਾਲੇ ਦਾ ਪਾਣੀ ਕਾਲਾ ਦਾ ਕਾਲਾ ਹੀ ਹੈਗਾ, ਹੋਰ ਜ਼ਿਆਦਾ ਗੰਦਾ ਹੋ ਗਿਆ ਹੈ। ਰੇਲਿੰਗ ਜ਼ਰੂਰ ਸਾਹਮਣੇ ਲਗਾਈ ਗਈ ਹੈ ਪ੍ਰਸ਼ਾਸਨ ਦੇ ਵੱਲੋਂ, ਪਰ ਗੰਦਗੀ ਬਹੁਤ ਜ਼ਿਆਦਾ ਮਚੀ ਹੋਈ ਹੈ, ਸਮੈਲ ਬਹੁਤ ਜ਼ਿਆਦਾ ਆ ਰਹੀ ਹੈ।
ਪਿੱਛੇ ਤੁਹਾਨੂੰ ਦਿਖਾ ਦਈਏ, ਪਿੱਛੋਂ ਆ ਰਹੇ ਆ ਜੀ। ਆਹ ਦੇਖੋ ਕਿੰਨਾ ਜ਼ਿਆਦਾ ਗੰਦਾ ਪਾਣੀ ਹੈ। ਪ੍ਰਸ਼ਾਸਨ ਕਦ ਕਰੇਗਾ, ਦੇਖਣਾ ਹੋਏਗਾ। ਬਹੁਤ ਜ਼ਿਆਦਾ ਗੰਦਾ ਪਾਣੀ ਹੈਗਾ। ਉਮੀਦ ਹੈ ਕਿ ਪ੍ਰਸ਼ਾਸਨ ਇਹ ਪਾਣੀ ਜਿਹੜਾ ਹੈ ਚਿੱਟਾ ਕਰੇਗਾ। ਇੰਨੇ ਕਰੋੜਾਂ ਰੁਪਏ ਲੱਗ ਚੁੱਕੇ ਨੇ, ਪਰ ਕੰਮ ਨਹੀਂ ਹੋਇਆ। ਹੁਣ ਦੇਖਦੇ ਹਾਂ ਕਿ ਲੋਕ ਸਭਾ ਇਲੈਕਸ਼ਨ ਜਿਹੜੇ ਚੱਲਦੇ ਪਏ ਆ, ਉਸ ਦੇ ਮੱਦੇਨਜ਼ਰ ਇਹ ਜਿਹੜਾ ਕਾਲਾ ਪਾਣੀ ਹੈਗਾ, ਇਹ ਕਦੀ ਆਪਾਂ ਸਾਫ਼ ਦੇਖਾਂਗੇ। ਜ਼ਰੂਰ ਦੇਖਿਓ, ਆਪਾਂ ਦੇਖਾਂਗੇ ਅੱਗੇ।